ਅੱਜ ਆਪਾਂ ਇੱਕ ਅਜਿਹੇ ਗੁਣ ਦੀ ਗੱਲ ਕਰਾਂਗੇ ਜੋ ਸਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਜੇਕਰ ਉਹ ਸਿਕੰਦਰ ਦੇ ਅੰਦਰ ਵੀ ਨਾ ਹੁੰਦਾ ਤਾਂ ਸਿਕੰਦਰ ਵੀ ਦੁਨੀਆ ਨੂੰ ਜਿੱਤ ਨਹੀਂ ਸੀ ਸਕਦਾ। ਜਦੋਂ ਵੀ ਕੋਈ ਸੈਨਿਕ ਯੁੱਧ ਲੜਦੇ ਨੇ ਤਾਂ ਉਹ ਸੈਨਿਕ ਯੁੱਧ ਵਿੱਚ ਆਪਣੇ ਆਪ ਨੂੰ ਨਹੀਂ ਜਿੱਤਦੇ, ਸਗੋਂ ਉਹਨਾਂ ਦੇ ਅੰਦਰਲੇ ਗੁਣ ਜਿਤਾਉਂਦੇ ਨੇ। ਉਹ ਗੁਣ ਹੈ ਆਤਮ ਵਿਸ਼ਵਾਸ। ਆਤਮ ਵਿਸ਼ਵਾਸ ਦਾ ਮਤਲਬ ਹੈ ਆਪਣੇ ਆਪ ਤੇ ਭਰੋਸਾ ਰੱਖਣਾ। ਜੇਕਰ ਸਾਨੂੰ ਆਪਣੇ ਆਪ ਤੇ ਵਿਸ਼ਵਾਸ ਹੈ ਤਾਂ ਕੋਈ ਵੀ ਮੰਜ਼ਿਲ ਮੁਸ਼ਕਲ ਨਹੀਂ ਰਹਿੰਦੀ। ਆਤਮ ਵਿਸ਼ਵਾਸ ਕੋਈ ਜਾਦੂ ਨਹੀਂ, ਇਹ ਰੋਜ਼ਾਨਾ ਅਭਿਆਸ ਕਰਨ ਨਾਲ ਆਉਂਦਾ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਚੁਣੌਤੀਆਂ ਦਿੰਦੇ ਹੋ ਤਾਂ ਛੋਟੀਆਂ-ਛੋਟੀਆਂ ਜਿੱਤਾਂ ਹਾਸਲ ਕਰਦੇ ਹੋ ਤਾਂ ਤੁਹਾਡੇ ਅੰਦਰ ਭਰੋਸਾ ਦੁੱਗਣਾ ਹੋ ਜਾਂਦਾ ਹੈ। ਇਸ ਲਈ ਆਪਣੇ ਆਪ ਤੇ ਵਿਸ਼ਵਾਸ ਕਰੋ, ਕਹੋ ਕਿ ਮੈਂ ਇਹ ਕੰਮ ਕਰ ਸਕਦਾ ਹਾਂ ਜਾਂ ਕਰਕੇ ਰਹਾਂਗਾ। ਆਪਣੇ ਆਤਮ ਵਿਸ਼ਵਾਸ ਦੇ ਬਲ ਤੇ ਹੀ ਇਬਰਾਹਿਮ ਲਿੰਕਨ ਅਮਰੀਕਾ ਦੇ ਰਾਸ਼ਟਰਪਤੀ ਬਣੇ। ਉਹਨਾਂ ਨੇ ਗੁਲਾਮੀ ਖਤਮ ਕਰਵਾਈ ਤੇ ਬਚਪਨ ਉਹਨਾਂ ਦਾ ਬਹੁਤ ਗਰੀਬੀ ਦੇ ਵਿੱਚ ਬੀਤਿਆ ਹੋਇਆ ਸੀ। ਬਹੁਤ ਵਾਰੀ ਅਸਫਲਤਾਵਾਂ ਦਾ ਸਾਹਮਣਾ ਵੀ ਕੀਤਾ, ਪਰ ਉਹਨਾਂ ਦੇ ਅੰਦਰ ਇੰਨਾ ਕੁ ਜ਼ਿਆਦਾ ਆਤਮ ਵਿਸ਼ਵਾਸ ਸੀ ਕਿ ਜੋ ਉਹ ਸੋਚਦੇ ਸੀ ਉਸ ਨੂੰ ਪੂਰਾ ਕਰਕੇ ਹੀ ਦਮ ਲੈਂਦੇ ਸੀ। ਇਸੇ ਤਰ੍ਹਾਂ ਹੀ ਇੱਕ ਹੋਰ ਉਦਾਹਰਨ ਆਉਂਦੀ ਹੈ ਐਪਲ ਕੰਪਨੀ ਦੇ ਮਾਲਕ ਸਟੀਵ ਜੌਬਸ ਦੀ। ਉਹਨਾਂ ਨੂੰ ਵੀ ਆਪਣੀ ਕੰਪਨੀ ਦੇ ਵਿੱਚੋਂ ਹੀ ਬਾਹਰ ਕੱਢ ਦਿੱਤਾ ਗਿਆ ਸੀ, ਪਰ ਉਹਨਾਂ ਨੇ ਆਪਣੇ ਆਤਮ ਵਿਸ਼ਵਾਸ ਦੇ ਬਲ ਤੇ ਦੁਬਾਰਾ ਕੰਪਨੀ ਦੇ ਵਿੱਚ ਵਾਪਸ ਆਏ ਤੇ ਦੁਨੀਆ ਨੂੰ ਆਈਫੋਨ, ਆਈਪੈਡ ਵਰਗੀਆਂ ਖੋਜਾਂ ਕਰਕੇ ਦਿੱਤੀਆਂ। ਇਹ ਵੀ ਤਾਂ ਸਾਰੇ ਸਾਡੇ ਵਰਗੇ ਆਮ ਇਨਸਾਨ ਹੀ ਨੇ, ਪਰ ਉਹਨਾਂ ਦੇ ਅੰਦਰ ਆਤਮ ਵਿਸ਼ਵਾਸ ਇੰਨਾ ਕੁ ਜ਼ਿਆਦਾ ਹੈ ਕਿ ਜੋ ਸੋਚਦੇ ਨੇ ਉਸ ਕੰਮ ਨੂੰ ਪੂਰਾ ਕਰਕੇ ਹਟਦੇ ਨੇ। ਉਹਨਾਂ ਦਾ ਫੋਕਸ ਸਿਰਫ ਆਪਣੇ ਕੰਮ ਦੇ ਉੱਪਰ ਹੁੰਦਾ ਹੈ। ਇਸੇ ਤਰ੍ਹਾਂ ਹੀ ਸਭ ਤੋਂ ਛੋਟੀ ਉਮਰ ਦੀ ਮਲਾਲਾ ਯੂਸਫਜ਼ਈ, ਤਾਲਿਬਾਨੀਆਂ ਦੀ ਗੋਲੀ ਖਾ ਕੇ ਵੀ ਉਸਨੇ ਆਪਣੀ ਲੜਾਈ ਜਾਰੀ ਰੱਖੀ, ਪਰ ਉਸਨੇ ਆਪਣੀ ਹਿੰਮਤ ਤੇ ਵਿਸ਼ਵਾਸ ਦੇ ਨਾਲ ਉਹ ਨੋਬਲ ਇਨਾਮ ਜਿੱਤਣ ਦੇ ਵਿੱਚ ਸਭ ਤੋਂ ਛੋਟੀ ਉਮਰ ਦੀ ਲੜਕੀ ਬਣੀ। ਹੋਰ ਵੀ ਬਹੁਤ ਸਾਰੀਆਂ ਉਦਾਹਰਨਾਂ ਨੇ ਜਿਨ੍ਹਾਂ ਨੇ ਆਪਣੇ ਅੰਦਰ ਆਤਮ ਵਿਸ਼ਵਾਸ, ਹਿੰਮਤ ਤੇ ਜਜ਼ਬੇ ਦੇ ਜਨੂੰਨ ਨਾਲ ਉਹ ਮੁਕਾਮ ਹਾਸਲ ਕੀਤੇ ਜਿੱਥੇ ਹਰੇਕ ਇਨਸਾਨ ਦੀ ਸੋਚ ਤੋਂ ਵੀ ਪਰੇ ਸੀ, ਪਰ ਉਹਨਾਂ ਦੇ ਅੰਦਰ ਕੰਮ ਕਰਨ ਦਾ ਜਜ਼ਬਾ, ਮਿਹਨਤ, ਸੰਘਰਸ਼ ਤੇ ਤਿਆਗ ਦੀ ਭਾਵਨਾ ਸੀ, ਜਿਸ ਦੇ ਨਾਲ ਉਹ ਅੱਜ ਮਹਾਨ ਸ਼ਖਸੀਅਤਾਂ ਦੇ ਨਾਂ ਨਾਲ ਜਾਣੇ ਜਾਂਦੇ ਨੇ। ਆਪਣੇ ਅੰਦਰ ਆਤਮ ਵਿਸ਼ਵਾਸ ਵਧਾਉਣ ਲਈ ਬਹੁਤ ਸਾਰੇ ਆਸਾਨ ਤਰੀਕੇ ਨੇ। ਨੰਬਰ ਇੱਕ, ਆਪਣੇ ਆਪ ਨੂੰ ਜਾਣੋ, ਆਪਣੀਆਂ ਖੂਬੀਆਂ ਤੇ ਕਮੀਆਂ ਨੂੰ ਪਹਿਚਾਣੋ। ਜਿੰਨਾ ਕੰਮਾਂ ਵਿੱਚ ਤੁਸੀਂ ਸਭ ਤੋਂ ਵਧੀਆ ਹੋ ਉਹ ਕੰਮ ਦੇ ਉੱਪਰ ਫੋਕਸ ਕਰੋ। ਕਦੇ ਵੀ ਆਪਣੀਆਂ ਕਮਜ਼ੋਰੀਆਂ ਨੂੰ ਦੂਸਰੇ ਨੂੰ ਨਾ ਦੱਸੋ। ਜਿੱਥੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਸ ਕੰਮ ਵਿੱਚ ਕਮਜ਼ੋਰ ਹੋ ਤਾਂ ਉਹ ਚੀਜ਼ ਤੋਂ ਡਰੋ ਨਾ, ਉੱਥੇ ਆਪਣੇ ਅੰਦਰ ਹਿੰਮਤ ਤੇ ਹੌਸਲਾ ਵਧਾਓ। ਜਦੋਂ ਤੁਸੀਂ ਖੁਦ ਆਪਣੇ ਆਪ ਨੂੰ, ਆਪਣੇ ਅੰਦਰ ਦੀ ਪੋਟੈਂਸ਼ੀਅਲ ਨੂੰ ਜਾਣ ਲਿਆ ਤਾਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਲਈ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਇੱਕਦਮ ਜ਼ਿੰਦਗੀ ਵਿੱਚ ਬਹੁਤ ਵੱਡੀ ਕਾਮਯਾਬੀ ਨਹੀਂ ਮਿਲਦੀ। ਸਟੈਪ ਬਾਈ ਸਟੈਪ ਜਦੋਂ ਚੱਲਦੇ ਰਹਾਂਗੇ, ਛੋਟੀਆਂ-ਛੋਟੀਆਂ ਜਿੱਤਾਂ ਸਾਨੂੰ ਆਪਣੀ ਕਾਮਯਾਬੀ ਵੱਲ ਲੈ ਜਾਂਦੀਆਂ ਨੇ। ਹਮੇਸ਼ਾ ਸਕਾਰਾਤਮਕ ਸੋਚ ਰੱਖੋ, ਨਕਾਰਾਤਮਕ ਵਿਚਾਰਾਂ ਤੋਂ ਦੂਰ ਰਹੋ। ਨਵੀਆਂ-ਨਵੀਆਂ ਚੀਜ਼ਾਂ ਸਿੱਖਣ ਦੀ ਆਦਤ ਪਾਓ। ਜਦੋਂ ਕੋਈ ਨਵੀਆਂ ਚੀਜ਼ਾਂ ਸਿੱਖਦੇ ਹਾਂ ਤਾਂ ਉਸ ਦੇ ਨਾਲ ਸਾਡੇ ਅੰਦਰ ਕੌਨਫੀਡੈਂਸ ਵੱਧਦਾ ਹੈ, ਗਿਆਨ ਸਾਨੂੰ ਹੋਰ ਜ਼ਿਆਦਾ ਅੱਗੇ ਲੈ ਕੇ ਜਾਂਦਾ ਹੈ। ਜਦੋਂ ਜ਼ਿੰਦਗੀ ਦਾ ਲਕਸ਼ ਵੱਡਾ ਹੋਵੇ ਤਾਂ ਉਹਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡ ਕੇ ਪੂਰਾ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਜਦੋਂ ਅਸੀਂ ਛੋਟੀਆਂ-ਛੋਟੀਆਂ ਸਫਲਤਾਵਾਂ ਨੂੰ ਹਾਸਲ ਕਰਦੇ ਹਾਂ ਤਿਉਂ-ਤਿਉਂ ਅਸੀਂ ਅੱਗੇ ਵਧਦੇ ਜਾਂਦੇ ਹਾਂ, ਸਾਡਾ ਜਿਹੜਾ ਆਤਮ ਵਿਸ਼ਵਾਸ ਹੈ ਉਹ ਵੱਧਦਾ ਜਾਂਦਾ ਹੈ। ਇਸ ਤਰ੍ਹਾਂ ਇਹਨਾਂ ਸਾਰੀਆਂ ਗੱਲਾਂ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਿਸ ਦੇ ਅੰਦਰ ਆਤਮ ਵਿਸ਼ਵਾਸ ਹੈ, ਉਹ ਆਪਣੇ ਅੰਦਰ ਸੰਸਾਰ ਦੀ ਸਭ ਤੋਂ ਵੱਡੀ ਤਾਕਤ ਰੱਖਦਾ ਹੈ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।